ਤੇ ਜਿੰਨੇ ਵੀ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਆ ਆਪਣੇ YouTube channel ਤੇ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਗੱਭਣ ਚੈੱਕ ਪਾਸ ਘੋੜੀ ਲੈ ਕੇ ਆਇਆ। ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਮਾਰਵਾੜੀ ਹੈ, ਘੋੜੀ ਨੱਚਦੀ ਟੱਪਦੀ ਵੀ ਹੈ ਤੇ ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਬੇਨਤੀ ਆ, ਜਿਨ੍ਹਾਂ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਉਮਰ ਹੈਗੀ ਹੈ ਜੀ ਛੇ ਸਾਲ, ਅਠਵੰਜਾ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ ਤੇ ਅਨਨੋਨ ਬਲੱਡ ਲਾਈਨ ਦੀ ਘੋੜੀ ਹੈ ਮੇਰੇ ਵੀਰ ਭਰਾਵੋ। ਦਸ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਹੁਤ ਚੰਗੇ ਘੋੜੇ ਤੋਂ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਇੱਕ ਲੱਖ ਰੁਪਈਆ। ਦੁਬਾਰਾ ਦੱਸ ਦਿੰਨਾ, ਇੱਕ ਲੱਖ ਰੁਪਈਆ ਬਾਈ ਹੋਰੇ ਮੁੱਲ ਕਰਦੇ ਆ। ਬਾਕੀ ਮਿੱਤਰੋ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਰਾਜਸਥਾਨ ਏਰੀਆ ਬਾਈ ਹੋਰਿਆਂ ਦਾ ਤੇ ਘੋੜੀ ਨੱਚਦੀ ਟੱਪਦੀ ਵੀ ਆ ਤੇ ਬਾਕੀ ਵਿਆਹ ਸ਼ਾਦੀ ਦੀ ਵੀ ਕੰਪਲੀਟ ਹੈ ਤੇ ਸਵਾਰੀ ਦੀ ਘੋੜੀ ਪਾਸ ਹੈ ਜੀ ਤੇ ਚਾਲ ਵਧੀਆ ਸਾਫ਼ ਚੱਲਦੀ ਆ। ਤੇ ਰੇਟ ਤੁਹਾਨੂੰ ਮੈਂ ਦੱਸਤਾ ਮੇਰੇ ਵੀਰ ਭਰਾਵਿਓ ਤੇ ਬਾਕੀ ਡਿਟੇਲ ਵੀ ਦੱਸਤੀ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਤਿੰਨ ਤਿੰਨ ਸੱਤ ਛੇ ਛੇ ਚੁਰਾਸੀ ਨੌਂ ਛਪੰਜਾ ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਆਹ ਘੋੜੀ ਨੂੰ ਖਰੀਦ ਸਕਦੇ ਹੋ। ਤੇ ਬਾਕੀ ਮੇਰੇ ਵੀਰ ਭਰਾਵੋ, ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਸੌ ਅਠਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।